ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਜਦੋਂ ਭਾਈ ਸਾਹਿਬ ਜੀ ਨੇ ਇਹ ਦੱਸਿਆ ਵੀ ਮਹਾਰਾਜ ਜੀ ਇੱਥੇ 40 ਦਿਨ ਟਿਕ ਰਹੇ ਤੇ ਅਸੀਂ ਇਸੇ ਸਬੰਧ ਵਿੱਚ ਗੁਰੂ ਰੂਪ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੋਨੋਂ ਮਿਲਾ ਕੇ, ਜਿਵੇਂ ਕਹਿੰਦੇ ਖਾਲਸਾ ਪੰਥ ਤੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ, ਤੇ 40 ਦਿਨ ਦਾ ਸਮਾਗਮ ਮਨਾਉਂਦੇ, ਤੇ ਮੇਰੇ ਮਨ 'ਚ ਬੜਾ ਹੀ ਖੁਸ਼ ਹੋਇਆ, ਬੜੀ ਖੁਸ਼ੀ ਹੋਈ, ਬੜਾ ਇਹ ਚੰਗਾ ਲੱਗਾ ਕਿ ਜੇ ਇੱਥੋਂ ਦੇ ਪ੍ਰਬੰਧ ਨੂੰ ਚਲਾਉਣ ਵਾਲੇ ਜਿਹੜੇ ਦਿਨ ਮਨਾਉਂਦੇ, ਇਸ ਤਰ੍ਹਾਂ ਦੇ ਦਿਨ ਸਾਰੀਆਂ ਥਾਵਾਂ ਤੇ ਮਨਾਏ ਜਾਣ ਤੇ ਕਿਸੇ ਨੂੰ ਮੇਰਾ ਖਿਆਲ ਹੈ ਇਤਿਹਾਸ ਦੱਸਣ ਦੀ ਲੋੜ ਨਹੀਂ ਪਏਗੀ। ਵੈਸੇ ਹੀ ਪਤਾ ਲੱਗ ਜਾਏਗਾ ਵੀ ਇੱਥੇ ਮਹਾਰਾਜ ਇੰਨੇ ਦਿਨ ਰਹੇ, ਇੱਥੇ ਇੰਨੇ ਦਿਨ ਰਹੇ, ਇੱਥੇ ਇੰਨੇ ਦਿਨ ਰਹੇ। ਓਨੇ ਓਨੇ ਦਿਨ ਦਾ ਹੀ ਮਨਾਉਣ ਤੇ ਸਾਰਾ ਇਤਿਹਾਸ ਮਹਾਰਾਜ ਦਾ ਜੀਵਨ ਸਾਰਾ ਸਾਹਮਣੇ ਆ ਜਾਏਗਾ। ਜਿੱਥੇ ਜਿੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਤੇ ਉੱਥੋਂ ਉਹ ਸਾਰਾ ਜੀਵਨ ਬੱਚਿਆਂ ਨੂੰ, ਜਿਹੜੀ ਨਵੀਂ ਪਨੀਰੀ ਹੈ, ਉਹ ਉਹਨਾਂ ਨੂੰ ਦ੍ਰਿੜ ਹੋ ਜਾਏਗਾ, ਦ੍ਰਿੜ ਹੋ ਜਾਏਗਾ, ਪੱਕਾ ਹੋ ਜਾਏਗਾ। ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਕਿਸੇ ਢੰਗ ਦੇ ਨਾਲ ਰਲ ਕੇ ਸੰਗਤ ਕਰ ਰਹੇ ਹੋ ਤੇ ਔਰ ਉਹ 40 ਦਿਨ ਮਨਾਉਣੇ ਬੜਾ ਵੱਡਾ ਜਿਗਰਾ ਚਾਹੀਦਾ ਹੈ ਤੇ ਤੁਹਾਡਾ ਹੈਗਾ ਤੇ ਤੁਸੀਂ ਮਨਾ ਰਹੇ ਹੋ ਤੇ ਮੈਨੂੰ ਬੜੀ ਖੁਸ਼ੀ ਹੈ। ਸੋ ਮੇਰੇ ਮਨ 'ਚ ਆਇਆ ਸੰਗਤ ਵੇਖ ਕੇ ਵੀ ਇੱਕ ਮਿੰਟ ਮੈਂ ਆਪਾਂ ਵਾਹਿਗੁਰੂ ਵਾਹਿਗੁਰੂ ਕਰ ਲਈਏ, ਥੋੜ੍ਹਾ ਮਨ ਇਕਾਗਰ ਹੋ ਜੇ। ਹੋਰ ਸਾਰੇ ਕਿਰਪਾ ਕਰ ਦਿਓ, ਕਿਉਂਕਿ ਸਾਧ ਸੰਗਤ ਦੇ ਨਾਲ ਕੀਤਾ ਹੋਇਆ ਗੁਰਮੰਤਰ ਦ੍ਰਿੜ ਕੀਤਾ ਹੋਇਆ ਜਲਦੀ ਹੋ ਜਾਂਦਾ ਹੈ। ਇੱਕ ਬੰਦਾ ਇੱਕ ਵਾਰੀ ਵਾਹਿਗੁਰੂ ਕਵੇ ਤੇ ਇੱਕੋ ਵਾਰੀ ਹੁੰਦਾ ਹੈ, ਤੇ ਦੋ ਬੰਦੇ ਵਾਹਿਗੁਰੂ ਕਹਿਣ ਤੇ ਇਹਨੂੰ ਵੀ ਦੋ ਦਾ ਫਲ, ਇਹਨੂੰ ਵੀ ਦੋ ਦਾ ਫਲ। ਮੈਂ ਤੇ ਮੇਰੇ ਦੋਸਤ ਨੇ ਪਾਠ ਕੀਤਾ ਸ੍ਰੀ ਰਹਿਰਾਸ ਸਾਹਿਬ ਜੀ ਦਾ। ਜਦੋਂ ਪਾਠ ਕੀਤਾ ਤੇ ਕਹਿੰਦਾ ਅੱਜ ਮੇਰੇ ਦੋ ਪਾਠ ਹੋ ਗਏ। ਮੈਂ ਕਿਹਾ ਕਿਸ ਤਰ੍ਹਾਂ? ਕਹਿੰਦਾ ਇੱਕ ਤੁਸੀਂ ਕੀਤਾ, ਇੱਕ ਮੈਂ ਕੀਤਾ, ਮੇਰੇ ਦੋ ਹੋ ਗਏ। ਮੈਂ ਕਿਹਾ ਯਾਰ ਮੇਰੇ ਵੀ ਫਿਰ ਦੋ ਹੋ ਗਏ। ਕਹਿੰਦੇ ਕਿਸ ਤਰ੍ਹਾਂ? ਮੈਂ ਕਿਹਾ ਇੱਕ ਤੁਸੀਂ ਕੀਤਾ, ਇੱਕ ਮੈਂ ਕੀਤਾ। ਮੈਨੂੰ ਸਮਝ ਲੱਗ ਗਈ ਵੀ ਮਹਾਰਾਜ ਬਾਰ-ਬਾਰ ਸਾਨੂੰ ਸਾਧ ਸੰਗਤ ਦੇ ਨਾਲ ਕਿਉਂ ਲਾਉਂਦੇ ਆ, ਸਾਧ ਸੰਗਤ ਦੇ ਨਾਲ ਕਿਉਂ ਲਾਉਂਦੇ? ਕਿਉਂਕਿ ਮੇਰੇ ਮਨ ਦੇ ਵਿੱਚ ਇਹੋ ਜਿਹਾ ਵਿਚਾਰ ਉੱਠਿਆ ਕਿ ਕਈ ਮਹਾਂਪੁਰਸ਼ ਉਹ ਇਕੱਲੇ ਬਹਿ ਕੇ ਸਾਧਨਾ ਕਰਨ ਦੀ ਗੱਲ ਕਰਦੇ ਆ, ਇਕੱਲੇ ਬੈਠ ਕੇ। ਤੇ ਉਹ ਇਹ ਵੀ ਗੱਲਾਂ ਕਰਦੇ ਆ ਕਿ ਕੰਨਾਂ 'ਚ ਸ਼ਬਦ ਵੱਜਣਗੇ, ਫੇਰ ਇਹ ਜਿਹੜਾ ਭਾਂਡਾ ਸਰੀਰ ਰੂਪ ਪਵਿੱਤਰ ਹੋਏਗਾ। ਤਾਂ ਜੇ ਕੰਨਾਂ ਦੇ ਵਿੱਚ ਪੰਜੇ ਸ਼ਬਦ ਵੱਜਣਗੇ ਤਾਂ ਇਹ ਪਵਿੱਤਰ ਹੋਏਗਾ। ਤੇ ਮੈਂ ਗੁਰੂ ਸਾਹਿਬ ਦੀ ਗੁਰਬਾਣੀ ਦੇ ਵਿੱਚੋਂ ਜਦੋਂ ਵੀ ਲੱਭਦਾ ਸੀ ਤੇ ਉਹਦੇ ਵਿੱਚ ਇਹੋ ਹੀ ਆਉਂਦਾ ਸੀ ਕਿ ਭਾਈ ਸਾਧ ਸੰਗਤ ਕਰ, ਸਾਧ ਸੰਗਤ ਕਰ। ਤੇ ਮੈਨੂੰ ਇਹ ਨਹੀਂ ਸੀ ਸਮਝ ਆਉਂਦੀ ਵੀ ਸਾਧ ਸੰਗਤ ਦਾ ਬੈਨੀਫਿਟ ਕੀ ਹੈ। ਤਾਂ ਉਸ ਦਿਨ ਮੈਨੂੰ ਸਮਝ ਆਇਆ ਵੀ ਇੱਕ ਜਣਾ ਅਗਰ ਇਕੱਲਾ ਰੱਬ ਦਾ ਨਾਮ ਜਪੇ ਜਾਂ ਗੁਣ ਗਾਏ, ਉਹ ਇੱਕ ਵਾਰੀ ਗਿਣਤੀ ਚ ਆਉਂਦਾ, ਤੇ ਜੇ ਦੋ ਇਕੱਠੇ ਕਰਨ ਤੇ ਇਹਨੂੰ ਵੀ ਦੋ ਦਾ ਬੋਨਸ, ਇਹਨੂੰ ਵੀ ਦੋ ਦਾ ਬੋਨਸ। ਤਾਂ ਮੈਨੂੰ ਸਮਝ ਲੱਗੀ ਕਿ ਜੇ 100 ਪਰਸਨ, 100 ਆਦਮੀ ਜਾਂ 100 ਇਨਸਾਨ ਇਕੱਠੇ ਹੋ ਕੇ ਰੱਬ ਰੱਬ ਕਰਨ ਤੇ ਹਰ ਇੱਕ ਨੂੰ 100-100 ਦਾ ਫਲ ਹੋ ਜਾਏਗਾ। ਕਰਨਾ ਇੱਕ ਵਾਰੀ ਤੇ ਬੋਨਸ 100 ਦਾ। ਗੱਲ ਸਮਝ ਆ ਰਹੀ ਹੈ? ਕਰਨਾ ਇੱਕ ਵਾਰੀ ਤੇ ਬੋਨਸ 100 ਦਾ। ਹੁਣ ਇੱਕ ਬੰਦਾ ਬੈਠ ਕੇ 2 ਘੰਟੇ ਜਾਂ 5 ਘੰਟੇ ਬੈਠ ਕੇ ਰੱਬ ਰੱਬ ਕਰੇ, ਵਾਹਿਗੁਰੂ ਵਾਹਿਗੁਰੂ ਕਰੇ, ਜਾਂ ਮੂਲ ਮੰਤਰ ਕਰੇ, ਜਾਂ ਇੱਕ ਓੰਕਾਰ ਤੋਂ ਲੈ ਕੇ ਹੋਰ ਬਾਣੀ ਪੜ੍ਹੇ ਇਕੱਲਾ ਬੈਠ ਕੇ, ਉਹਦੀ ਇੱਕੋ ਵਾਰੀ ਗਿਣਤੀ ਚ ਆਉਣੀ। ਤੇ ਜੇ ਸੰਗਤ ਰੂਪ 'ਚ ਬੈਠ ਕੇ ਕਰੇ ਤੇ ਮਲਟੀਪਲੀਕੇਸ਼ਨ ਹੋ ਜਾਂਦੀ, ਗੁਣਾ ਹੋ ਜਾਂਦੀ, ਜ਼ਰਬ ਹੋ ਜਾਂਦੀ ਹੈ। ਤੇ ਓਨੇ ਗੁਣਾ ਫਲ ਹੋ ਜਾਂਦਾ ਹੈ ਤੇ ਓਡੀ ਛੇਤੀ ਭਾਂਡਾ ਸਾਫ਼ ਹੋ ਜਾਂਦਾ ਹੈ। ਮੈਂ ਕਿਹਾ ਮਹਾਰਾਜ ਨੇ ਤੇ ਬੜਾ ਸੌਖਾ, ਵਧੀਆ, ਸੁਚੱਜਾ ਢੰਗ ਦੱਸਤਾ ਸਾਨੂੰ, ਸ਼ਾਰਟਕਟ ਵੇ ਦੱਸਿਆ ਕਿ ਜਿਹਦੇ ਨਾਲ ਜਲਦੀ ਪਵਿੱਤਰ ਹੋ ਜਾਵਾਂਗੇ। ਜਿਹੜਾ ਮਹਾਰਾਜ ਨੇ ਲਿਖਿਆ ਨਾ, ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੇ ਕੋ ਜਾਓ, ਉਹ ਜਿਹੜਾ ਭਾਂਡਾ ਹੈ ਨਾ, ਛੇਤੀ ਪਵਿੱਤਰ ਹੋ ਜਾਏਗਾ। ਮਹਾਰਾਜ ਨੇ ਜਿਹੜੀ ਇਹ ਗੁਰੂ ਘਰ ਦੀ ਸੇਵਾ, ਭਾਵੇਂ ਉਹ ਭਾਂਡੇ ਮਾਂਜਣ ਦੀ ਆ, ਭਾਵੇਂ ਉਹ ਝਾੜੂ ਫੇਰਨ ਦੀ ਆ, ਭਾਵੇਂ ਕਿਸੇ ਪ੍ਰਕਾਰ ਦੀ ਸੇਵਾ ਹੈ, ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਹਉਮੈ ਆ, ਉਹ ਛੇਤੀ ਮਰ ਜਾਂਦੀ ਹੈ। ਤੇ ਤਾਂ ਮੈਨੂੰ ਸਮਝ ਲੱਗੀ ਕਿ ਦੂਜਿਆਂ ਦੇ ਕੰਸੈਪਟ ਬਹੁਤ ਨੀਚੇ ਰਹਿ ਜਾਂਦੇ ਆ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਸਾਹਿਬ ਜੀ ਦੇ ਕਨਸੈਪਟ ਸਾਨੂੰ ਛੇਤੀ ਰੱਬ ਨਾਲ ਜੋੜਦੇ ਆ। ਔਰ ਜਿਹੜਾ ਅੰਮ੍ਰਿਤ ਛਕਾਇਆ, ਉਹ ਤੇ ਹੋਰ ਵੀ ਸ਼ਾਰਟਕਟ ਹੈ। ਤੇ ਦਸਮ ਪਾਤਸ਼ਾਹ ਜੀ ਨੇ ਤੇ ਜਿੰਨੇ ਵੀ ਨਿਯਮ ਬੰਨ੍ਹੇ ਸਾਡੇ ਵਾਸਤੇ, ਜੋਤ ਤੇ ਇੱਕੋ ਹੀ ਹੈ ਨਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿੱਚ ਉਹੀ ਹੀ ਜੋਤ ਹੈ। ਜਿੰਨੇ ਨਿਯਮ ਦਸਮ ਪਾਤਸ਼ਾਹ ਨੇ ਸਾਡੇ ਵਾਸਤੇ ਲਾਸਟ ਮੂਮੈਂਟ ਤੇ ਬੰਨ੍ਹੇ ਆ, ਉਹ ਸਾਡੇ ਵਾਸਤੇ ਬਹੁਤ ਭਲੇ, ਬਹੁਤ ਭਲੇ ਔਰ ਬਹੁਤ ਸ਼ਾਰਟਕਟ ਹੈ, ਛੇਤੀ ਅਸੀਂ ਰੱਬ ਬਣ ਸਕਦੇ ਹਾਂ। ਇਹ ਧਿਆਨ 'ਚ ਰੱਖਿਓ ਕਿ ਜਿਹੜੇ ਤੁਸੀਂ ਪ੍ਰੋਗਰਾਮ ਮਨਾਉਣ ਰਹੇ ਜੇ, ਇਹਨਾਂ ਦਾ ਇੱਕੋ ਹੀ ਮੰਤਵ ਹੈ, ਇੱਕੋ ਹੀ ਮੰਤਵ ਹੈ, ਇੱਕੋ ਹੀ ਮਤਲਬ ਹੈ ਕਿ ਸਾਡੇ ਸਾਰਿਆਂ ਵਿੱਚੋਂ ਕੋਈ ਪਵਿੱਤਰ ਹੋ ਕੇ, ਇੱਦਾਂ ਕਹਿ ਲਓ ਕਿ ਸਾਡੀਆਂ ਗਿਆਨ ਇੰਦਰੀਆਂ ਪਵਿੱਤਰ ਹੋਣ ਤੋਂ ਬਾਅਦ ਇਹ ਭਾਂਡਾ ਪਵਿੱਤਰ ਹੋ ਕੇ ਤੇ ਕੋਈ ਗੁਰਮੁਖ ਬਣਨ ਤੋਂ ਬਾਅਦ ਨਾਮ ਜਪ ਕੇ ਰੱਬ ਬਣ ਜਾਵੇ। ਬਸ ਰੱਬ ਬਣਨ ਵਾਸਤੇ ਆਪਾਂ ਇਹ ਜਨਮ ਲਿਆ ਹੈ, ਹੋਰ ਕਿਸੇ ਕੰਮ ਲਈ ਨਹੀਂ ਲਿਆ ਹੈ। ਮਹਾਰਾਜ ਨੂੰ ਪੰਚਮ ਪਾਤਸ਼ਾਹ ਦੋ ਲਾਈਨਾਂ 'ਚ ਹੀ ਸਮਝਾ ਦਿੰਦੇ ਸਾਨੂੰ, ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਕਾਹਦੇ ਵਾਸਤੇ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਤੇਰੀ ਵਾਰੀ ਆ ਰੱਬ ਨੂੰ ਮਿਲਣ ਦੀ, ਪ੍ਰਮਾਤਮਾ ਨੂੰ, ਬਸ। ਤੇ ਅੱਗੇ ਲਿਖਿਆ, ਅਵਰ ਕਾਜ ਤੇਰੇ ਕਿਤੇ ਨਾ ਕੰਮ। ਇਹ ਨਹੀਂ ਕਿਤੇ ਵੀ ਲਿਖਿਆ ਕਿ ਹੋਰ ਦੁਨੀਆ ਦੇ ਮਿਹਨਤ ਕਰਨੀ ਛੱਡ ਦੇ, ਕਿਤੇ ਨਹੀਂ ਲਿਖਿਆ। ਮਹਾਰਾਜ ਨੇ ਆਲਸੀ ਬਣਨ ਨੂੰ ਕਿਤੇ ਵੀ ਨਹੀਂ ਕਿਹਾ। ਮਹਾਰਾਜ ਕਹਿੰਦੇ ਦੋ ਲਾਈਨਾਂ ਦੇ ਵਿੱਚ ਮੀਰੀ ਤੇ ਪੀਰੀ ਦਾ ਕਨਸੈਪਟ ਸਮਝਾਉਂਦੇ ਆ। ਮੈਂ 1 ਮਿੰਟ ਤੋਂ ਬਾਅਦ ਸਮਾਪਤੀ ਇਹ ਵਾਲੇ, ਤੇ ਫਿਰ ਆਪਾਂ ਕੀਰਤਨ ਕਰਾਂਗੇ। ਦੋ ਲਾਈਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ, ਕਿਉਂਕਿ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਹੈ, ਦੋ ਲਾਈਨਾਂ 'ਚ ਮੀਰੀ ਤੇ ਪੀਰੀ ਦਾ ਕਨਸੈਪਟ ਸਮਝਾ ਦਿੰਦੇ ਦੋ ਲਾਈਨਾਂ 'ਚ ਸਾਨੂੰ ਸਾਰਿਆਂ ਨੂੰ। ਕਿਸੇ ਥਾਂ ਤੇ ਨਹੀਂ ਲਿਖਿਆ ਕਿ ਤੁਸੀਂ ਆਲਸੀ ਬਣ ਕੇ ਲੰਮੇ ਪਏ ਰਹੋ, ਕੰਮ ਕੱਖ ਨਾ ਕਰੋ, ਨਾ, ਕਿਤੇ ਨਹੀਂ ਲਿਖਿਆ। ਪੜ੍ਹ ਲਓ ਸਾਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਕਿਤੇ ਨਹੀਂ ਲਿਖਿਆ। ਇਹ ਲਿਖਿਆ ਹੈ ਉਦਮ, ਇਹ ਹੋ ਗਿਆ ਮੀਰੀ ਦਾ, ਇੱਕ ਲਾਈਨ ਮੀਰੀ ਦੀ, ਦੂਜੀ ਪੀਰੀ ਦੀ, ਧਿਆਨ ਨਾਲ ਸਮਝ ਲਿਓ। ਇਹ ਮੀਰੀ ਮੈਂ ਬੋਲਣ ਲੱਗਾ, ਮੀਰੀ ਦੀ ਲਾਈਨ। ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ। ਇਹ ਹੋ ਗਈ ਮੀਰੀ। ਕਹਿੰਦੇ ਉਦਮ ਕਰ, ਠੱਗੀ ਨਾ ਮਾਰ। ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ। ਕਮਾਈ ਕਰ, ਠੱਗੀ ਨਾ ਮਾਰ, ਮਿਹਨਤ ਕਰਕੇ ਕਮਾਈ ਕਰ, ਆਪਣਾ ਬਣਦਾ ਹੱਕ ਲੈ, ਠੱਗੀ ਨਾ ਮਾਰ। ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ। ਵਿਹਲੜ ਰਹਿਣ ਨੂੰ ਕਿਤੇ ਨਹੀਂ ਕਿਹਾ, ਕਿਤੇ ਨਹੀਂ ਕਿਹਾ ਕਿ ਤੁਸੀਂ ਸਾਰੇ ਧੰਦੇ ਛੱਡ ਦਿਓ। ਕਹਿੰਦੇ ਕੰਮ ਕਰ, ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ। ਇਹ ਹੋ ਗਈ ਮੀਰੀ। ਤੇ ਦੂਜੀ ਲਾਈਨ ਦੀ ਪੀਰੀ, ਭਗਤੀ। ਧਿਆਏਂਦਿਆਂ ਪ੍ਰਭੂ ਮਿਲ। ਕਹਿੰਦੇ ਰੱਬ ਰੱਬ ਵੀ ਕਰ ਤੇ ਰੱਬ ਨੂੰ ਮਿਲ ਜਾ, ਰੱਬ ਬਣ ਜਾ। ਧਿਆਏਂਦਿਆਂ ਪ੍ਰਭੂ ਮਿਲ, ਤੇ ਕਹਿੰਦੇ ਫੇਰ, ਕਹਿੰਦੇ ਉਤਰੀ ਮਨ ਕੀ ਚਿੰਦ। ਕਹਿੰਦੇ ਮਨ ਦੀ ਚਿੰਤਾ ਉਤਰ ਜੇਗੀ, ਤੈਨੂੰ ਟੈਨਸ਼ਨ ਕੋਈ ਨਹੀਂ। ਰੱਬ ਦੇ ਘਰ ਜੇ ਜਦੋਂ ਜਾਏਂਗਾ, ਜਦੋਂ ਤੇਰੇ ਸਵਾਸਾਂ ਦੀ ਗਿਣਤੀ ਪੂਰੀ ਹੋਏਗੀ ਤੇ ਤੂੰ ਟੌਰ ਨਾਲ ਜਾਏਂਗਾ, ਮਾਣ ਕਰਕੇ ਜਾਏਂਗਾ ਕਿ ਤੂੰ ਮੀਰੀ ਵੀ ਕਮਾਈ ਤੇ ਪੀਰੀ ਵੀ ਕਮਾਈ। ਐਸੇ ਗੁਰੂ ਸਾਡੇ ਜਿਹੜੇ ਸਾਨੂੰ ਛੋਟੇ ਛੋਟੇ ਟੈਕਨੀਕ ਦੱਸ ਕੇ, ਸ਼ਾਰਟਕਟ ਦੱਸ ਕੇ ਤੇ ਸਾਡੇ ਵਾਸਤੇ ਭਲਾ ਕਰ ਗਏ। ਸਾਧ ਸੰਗਤ ਵੀ ਸ਼ਾਰਟਕਟ, ਤੇ ਇਹ ਜਿਹੜਾ ਦੋ ਲਾਈਨਾਂ ਦੇ ਵਿੱਚ ਕਨਸੈਪਟ ਸਾਰੀ ਜ਼ਿੰਦਗੀ ਦਾ ਸਮਝਾ ਗਏ। ਐਸੇ ਗੁਰੂ ਜਿਨ੍ਹਾਂ ਦੇ ਅੱਜ ਤੁਸੀਂ ਦਿਨ ਮਨਾ ਰਹੇ ਹੋ, ਬੜੀ ਖੁਸ਼ੀ ਵਾਲੀ ਗੱਲ। ਆਓ ਹਰੀ ਜਸ ਕਰਨਾ ਕਰੀਏ ਜੀ। ਇੱਕ ਹੋਰ ਕਹਿੰਦੇ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਏ।
ਗੋਬਿੰਦ ਦੇ, ਪ੍ਰਮਾਤਮਾ ਦੇ ਗੁਣ ਗਾਓ, ਤੁਹਾਨੂੰ ਪੁੰਨ ਮਿਲਣਗੇ। ਜਿਹੜੇ ਤੁਸੀਂ ਲੰਗਰ ਲਾ ਕੇ ਪੁੰਨ ਕਰਦੇ ਹੋ, ਕਿਸੇ ਦਾ ਭਲਾ ਕਰਕੇ ਪੁੰਨ ਕਰਦੇ ਹੋ, ਇੱਥੇ ਸਾਧ ਸੰਗਤ ਦੇ ਵਿੱਚ ਬੈਠ ਕੇ ਹਰੀ ਗੁਣ ਗਾਓ, ਪਰਮਾਤਮਾ ਦੇ ਗੁਣ ਗਾਓ। ਪਰਮਾਤਮਾ ਦੇ ਵਿੱਚ ਔਗਣ ਹੈ ਹੀ ਨਹੀਂ, ਗੁਣ ਹੀ ਗੁਣ ਹੈ। ਉਹਦੇ ਗੁਣ ਗਾਉਣੇ ਆ ਤੇ ਤੁਹਾਡੇ ਪੁੰਨ ਜਮ੍ਹਾਂ ਹੋ ਜਾਣੇ ਤੇ ਰਸਨਾ ਸਫਲ ਹੀ ਹੋ ਜਾਣੀ। ਕਿੰਨਾ ਭਲਾ ਕੀਤਾ ਮਹਾਰਾਜ ਨੇ। ਆਓ।